ਧੂਰੀ ਮਾਰਕੀਟ ਕਮੇਟੀ ਵੱਲੋਂ ਮੁੱਖ ਮੰਤਰੀ ਹਲਕਾ ਧੂਰੀ ਦੀ ਅਨਾਜ ਮੰਡੀਆਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ। ਸਰਕਾਰ ਦੀ ਹਦਾਇਤਾਂ ਦੇ ਮੁਤਾਬਕ 16 ਸਤੰਬਰ ਯਾਨੀ ਕਿ ਅੱਜ ਤੋਂ ਮੰਡੀਆਂ ਵਿੱਚ ਖਰੀਦ ਦਾ ਕੰਮ ਸ਼ੁਰੂ ਕੀਤਾ ਜਾਣਾ ਸੀ, ਲੇਕਿਨ ਹਜੇ ਤੱਕ ਮੰਡੀਆਂ ਵਿੱਚ ਝੋਨੇ ਦੀ ਆਮਦ ਸ਼ੁਰੂ ਨਹੀਂ ਹੋਈ ਹੈ। ਤਸਵੀਰਾਂ ਧੂਰੀ ਅਨਾਜ ਮੰਡੀ ਦੀਆਂ ਹਨ, ਜਿੱਥੇ ਕਿ ਮਾਰਕੀਟ ਕਮੇਟੀ ਵੱਲੋਂ ਅਨਾਜ ਮੰਡੀ 'ਚ ਸਫਾਈ ਕਰਵਾਈ ਜਾ ਰਹੀ ਹੈ ਅਤੇ ਮੰਡੀ ਵਿੱਚ ਇੱਕੋ ਦੁੱਕਾ ਝੋਨੇ ਦੀ ਢੇਰੀ ਆਈ ਹੈ, ਜਿਸ ਨੂੰ ਪ੍ਰਾਈਵੇਟ ਏਜੰਸੀਆਂ ਵੱਲੋਂ ਖਰੀਦ ਕੀਤੀ ਜਾ ਰਹੀ ਹੈ।
ਬਹੁਤ ਵਧੀਆ ਪ੍ਰਬੰਧ ਨੇ ਜੀ, ਸਫਾਈ ਦਾ ਪ੍ਰਬੰਧ ਚੱਲ ਰਿਹਾ, ਪਾਣੀ ਦਾ ਪ੍ਰਬੰਧ ਹੋ ਚੁੱਕਿਆ, ਕੂਲਰ ਵਗੈਰਾ ਸਾਰੇ ਚੱਲ ਰਹੇ ਨੇ ਸੁਚਾਰੂ ਢੰਗ ਨਾਲ। ਅਤੇ ਅੱਜ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਪਰ ਹਜੇ ਝੋਨਾ ਨਹੀਂ ਆਇਆ ਜਿਹੜਾ ਸਰਕਾਰ ਨੇ ਖਰੀਦਣਾ, ਅਤੇ ਬਾਸਮਤੀ ਦੀ ਆਮਦ ਹੈਗੀ ਹੈ, 1509 ਵਰਾਇਟੀ ਜਿਹੜੀ ਅਰਲੀ ਵਰਾਇਟੀ 126 ਵਗੈਰਾ, ਅਤੇ ਉਹ ਆ ਰਹੀ ਹੈ ਅਤੇ ਵਧੀਆ ਵਿਕ ਰਹੀ ਹੈ। ਪ੍ਰਾਈਵੇਟ ਖਰੀਦਦਾਰ ਖਰੀਦ ਕਰ ਰਹੇ ਨੇ ਉਸਤੇ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਕਿਸਾਨਾਂ ਨੂੰ ਇਹ ਅਪੀਲ ਹੈ ਜੀ, ਆਪਣਾ ਸੁੱਕਾ ਝੋਨਾ ਲੈ ਕੇ ਆਉਣ, ਬਹੁਤ ਜ਼ਰੂਰੀ ਹੈ ਇਹ ਜੀ। ਅਤੇ ਤੇਲ ਵੇਲੇ ਆਪਦੀ ਕੰਬਾਈਨ ਨਾ ਚਲਾਉਣ, ਆਪਦਾ ਸੁੱਕਾ ਝੋਨਾ ਲੈ ਕੇ ਆਉਣ, ਤਾਂ ਕਰਕੇ ਕੋਈ ਤਕਲੀਫ ਨਾ ਆਵੇ।
ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਮੰਡੀ ਦੇ ਵਿੱਚ ਜੋ ਸਰਕਾਰ ਵੱਲੋਂ ਨਮੀ ਦੀ ਮਾਤਰਾ ਨਿਰਧਾਰਿਤ ਕੀਤੀ ਗਈ ਹੈ, 17% ਨਮੀ ਵਾਲਾ ਝੋਨਾ ਹੀ ਲੈ ਕੇ ਆਇਆ ਜਾਵੇ, ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਜੋ ਮੰਡੀ ਦੇ ਵਿੱਚ ਸੁੱਕਾ ਝੋਨਾ ਆਵੇ, ਉਹਦੀ ਸਫਾਈ ਕੀਤੀ ਜਾਵੇ, ਨਾਲ ਦੀਆਂ ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਫ੍ਰੀ ਕੀਤਾ ਜਾਵੇ। ਕਿਉਂਕਿ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕਿਹਾ ਗਿਆ ਕਿ ਸੁੱਕਾ ਝੋਨਾ ਲੈ ਕੇ ਆਓ, ਉਹਨਾਂ ਦੀ ਵਿਕਣ ਦੇ ਉਪਰੰਤ ਹੀ ਉਹਨਾਂ ਦੇ ਖਾਤੇ 'ਚ ਪੈਸਾ ਪਾ ਦਿੱਤਾ ਜਾਵੇਗਾ। ਇਸ ਤਰ੍ਹਾਂ ਸਰਕਾਰ ਦਾ ਵੀ ਕੰਮ ਸੁਖਾਲਾ ਹੁੰਦਾ ਹੈ ਤੇ ਕਿਸਾਨ ਵੀ ਜਲਦੀ ਫ੍ਰੀ ਹੁੰਦਾ ਤੇ ਆੜ੍ਹਤੀਆਂ ਤੇ ਲੇਬਰ ਵਾਲਿਆਂ ਨੂੰ ਵੀ ਕੰਮ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਮੰਡੀ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਕਿਸਾਨਾਂ ਲਈ?
ਕਿਸਾਨਾਂ ਲਈ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਅਗਵਾਈ ਦੇ ਵਿੱਚ ਮਾਰਕੀਟ ਕਮੇਟੀ ਚੇਅਰਮੈਨ ਰਾਜ ਸਿੰਘ ਘੁੱਲੀ, ਮਾਰਕੀਟ ਕਮੇਟੀ ਸਕੱਤਰ ਮਨਪ੍ਰੀਤ ਜੀ ਸਿੰਘ ਜੀ ਵੱਲੋਂ ਸਾਰੀ ਸਫਾਈ ਦੇ ਕੰਮ ਮੁਕੰਮਲ ਕੀਤੇ ਜਾ ਚੁੱਕੇ ਨੇ। ਸਫਾਈ ਚੱਲ ਰਹੀ ਹੈ, ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਤੁਸੀਂ ਵਾਟਰ ਕੂਲਰ ਦੇਖ ਰਹੇ ਹੋ, ਸੁਚਾਰੂ ਰੂਪ ਨਾਲ ਢੰਗ ਨਾਲ ਕੰਮ ਕਰ ਰਿਹਾ। ਲਾਈਟਾਂ ਦੇ ਕੰਮ ਤੁਸੀਂ ਦੇਖ ਰਹੇ ਹੋ ਵੀ ਚੱਲ ਰਿਹਾ ਹੈ। ਸ਼ੈੱਡ ਵਗੈਰਾ ਸਾਰਾ ਇੱਕ ਵਾਰ ਦੇਖ ਲਿੱਤਾ ਗਿਆ ਹੈ ਜੀ।